ਲੈ ਹੁਣ ਆਪਾਂ ਸ਼ੁਰੂ ਕਰਦੇ ਹਾਂ। ਇੱਕ ਭਾਈ ਜ਼ਿਮੀਂਦਾਰ ਦੇ ਮੁੰਡਾ ਸੀ, ਉਹ ਕੰਮ ਧੰਦਾ ਵਧੀਆ ਕਰਦਾ ਸੀਗਾ, ਬੰਦਾ ਸੀ ਸਾਫ਼ ਸੁਥਰਾ, ਸਾਧਾਂ ਵਰਗਾ ਬੰਦਾ ਸੀ। ਜੇ ਹਲ ਹੁਲ ਜੋੜਨਾ, ਕੋਈ ਵੀ ਡੰਗਰ ਪਸ਼ੂ ਖੇਤ ਬੰਨੇ ਲਿਜਾਣਾ, ਸਿੱਕਲੀ ਪਾ ਕੇ ਲਿਜਾਣੀ ਵੀ ਨੁਕਸਾਨ ਨਾ ਕਿਸੇ ਦਾ ਕਰੇ। ਪੂਰਾ ਵਧੀਆ ਮਤਾ ਸੀ, ਸਾਧਾਂ ਵਰਗਾ। ਊਂ ਗੱਭਰੂ ਸੀ, ਸੁਨੱਖਾ ਸੀ, ਕੰਮ ਬਹੁਤ ਕਰਦਾ ਸੀ। ਹੌਲੀ ਹੌਲੀ ਭਾਈ ਉਹਦਾ ਦੂਜਾ ਭਾਈ ਵੀ ਗੱਭਰੂ ਹੋ ਗਿਆ।
ਅੱਛਾ ਜੀ।
ਉਹ ਕਹਿੰਦਾ ਵੀ ਤੂੰ ਐਂ ਕਰ, ਆਹ ਹਲ ਹੁਲ ਤਾਂ ਫਿਰ ਤੂੰ ਵਾਹ ਲਿਆ ਕਰ, ਵੀ ਖੇਤੀ ਪੱਤੀ ਤੂੰ ਕਰ, ਆਪਾਂ ਕੋਈ ਨਾਲ ਕੋਈ ਹੋਰ ਕੰਮ ਚਲਾ, ਵੀ ਕੋਈ ਵਪਾਰ ਵਪੂਰ ਦਾ, ਇਕੱਲੀ ਖੇਤੀ ਨਾਲ ਨਹੀਂ ਸਰਦਾ। ਉਹ ਕਹਿੰਦਾ ਵੀ ਠੀਕ ਆ ਚੱਲ। ਉਹ ਵੱਡਾ ਸੀ, ਕਹਿੰਦਾ ਚੱਲ ਫਿਰ ਮੈਂ ਖੇਤੀ ਪੱਤੀ ਕਰਦਾ, ਤੂੰ ਚਲਾ ਲੈ ਕੋਈ ਕੰਮ। ਉਹਨੇ ਕੀ ਕਰਿਆ, ਕਹਿੰਦਾ ਮੈਂ ਕਰਦਾ ਕੋਈ ਵਪਾਰ ਕਰਕੇ ਲਿਆਉਣਾ ਕੋਈ ਜਾਣਾ।
ਅੱਛਾ ਜੀ।
ਘੋੜੀ ਤੇ ਚੜ੍ਹ ਕੇ ਤੁਰ ਗਿਆ। ਤੁਰਿਆ ਹੋਇਆ ਵੀ ਅੱਗੇ ਵਪਾਰ ਕਿਹੜਾ ਹੁੰਦਾ ਬਈ, ਉਦੋਂ ਪਹਿਲੀਆਂ 'ਚ ਹੁੰਦਾ ਜਾਂ ਬਲਦਾਂ ਦਾ ਜਾਂ ਬੋਤੇ ਬਾਤਿਆਂ ਦਾ ਹੈ ਜੀ। ਤੇ ਕਿਉਂ ਇਹਨਾਂ ਦੀ ਜ਼ਿਆਦਾ ਲੋੜ ਰਹਿੰਦੀ, ਵਾਹੀ ਕਰਨ ਨੂੰ ਬਲਦ ਦੀ ਲੋੜ ਪੈਂਦੀ, ਬੋਤੇ ਦੀ ਵੀ ਵਾਹੀ ਕਰਨ ਨੂੰ, ਬੋਤੇ ਦੀ ਤਰੱਕੀ ਵੱਧਦੀ, ਕੱਖ ਵੀ ਲਿਆਉਂਦਾ ਖੇਤੋਂ, ਖੂਹ ਖਾਹ ਚੱਲਦੇ ਹੁੰਦੇ, ਕੱਲਾ ਉੱਤੇ ਜੋੜ ਦਿੰਦੇ, ਉਹ ਡੱਕਰੀ ਫਿਰਦਾ, ਘਲਾੜੀਆਂ ਤੇ ਵੀ ਜੁੜਦਾ, ਬੋਤਾ ਵੀ ਵੱਧ ਕੰਮ ਕਰਦੇ, ਇਹਦੇ ਤਰੱਕੀ ਦੀ ਉਦੋਂ ਹਲ ਹੁਲ ਜੋੜਦੇ ਕਰਕੇ ਪਸ਼ੂਆਂ ਦੀ। ਉਹ ਤੁਰ ਗਿਆ ਘੋੜੇ ਤੇ ਚੜ੍ਹ ਕੇ। ਤੁਰਿਆ ਗਿਆ, ਉਦੋਂ ਕਿਹੜਾ ਪਣ ਪੁਣ ਪੁਣਦੇ, ਇੱਕ ਗਾਹਾਂ ਨੂੰ ਲੱਗਾ ਵੀ ਉਹ ਖੂਹੀ ਆ, ਵੀ ਉੱਥੇ ਦਰਖਤ ਵੱਡਾ ਸਾਰਾ ਸੀ, ਵੀ ਉੱਥੇ ਪਾਣੀ ਪੂਣੀ ਪੀਵਾਂਗੇ, ਕਹਿੰਦੇ ਰੋਟੀ ਰਾਟੀ ਖਾ ਲਾਂਗੇ। ਤੁਰ ਕੇ ਜਾਂਦੇ ਆ, ਕੱਚੇ ਰਾਹ ਹੁੰਦੇ ਖੇਤਾਂ ਵਿੱਚ ਦੀ। ਉਹਨੇ ਦੇਖਿਆ ਵੀ ਡੋਲ ਵੀ ਪਿਆ, ਖੂਹੀ ਵੀ ਹੈਗੀ। ਖੂਹੀ ਪੱਟੀ, ਉਹਦੇ ਉੱਤੇ ਸਾਰਾ ਮਣ ਤੇ ਡੋਲ ਪਿਆ।
ਅੱਛਾ ਜੀ।
ਉਹਦੇ ਵਿੱਚ ਸੰਗਲ ਜੜ ਕੇ ਡੋਲ ਨੂੰ ਐਂ ਸੰਗਲੀ ਲਾ ਕੇ ਧਰਨੇ ਵੀ ਕੋਈ ਚੱਕ ਕੇ ਬਣਾ ਲੈ ਜੇ। ਉਹਨੇ ਕੱਢ ਕੇ ਪਾਣੀ ਪੂਣੀ ਪੀ ਕੇ ਜਦੋਂ ਐਂ ਮਾਰੀ ਝਾਤੀ ਜੀ, ਉੱਥੇ ਵੱਡਾ ਸਾਰਾ ਬਰੋਟਾ ਜਿਹਾ ਸੀ, ਉਹਦੇ ਲਵੇ ਇੱਕ ਜਨਾਨੀ ਬੈਠੀ।
ਅੱਛਾ।
ਬਹੁਤ ਸੋਹਣੀ। ਉਹਨੇ ਨਿਗਾਹ ਪਾਈ, ਉਹ ਕਹਿੰਦਾ ਵੀ ਤੂੰ ਇੱਥੇ ਕੀ ਕਰਦੀ ਐ ਖੇਤਾਂ 'ਚ? ਵੀ ਹੈਗੀ ਤੇ ਉਹ ਸਾਹਮਣੇ ਕੋਈ ਚੀਜ਼ ਆ। ਉਹ ਕਹਿੰਦੀ ਮੈਂ ਤਾਂ ਊਈਂ ਬਹਿ ਗਈ ਆ ਕੇ, ਘਰ ਵਾਲਾ ਮੇਰੇ ਮਰ ਗਿਆ, ਸਹੁਰਿਆਂ ਨੇ ਕੁੱਟ ਕੱਟ ਕੇ ਮੈਨੂੰ ਕੱਢਤਾ ਵੀ ਜਾ ਇੱਥੋਂ। ਕਹਿੰਦੀ ਮੈਂ ਤਾਂ ਚੱਲ ਇੱਥੇ ਆ ਕੇ ਬਹਿ ਗਈ ਵੀ ਜੇ ਚੱਲ ਕੋਈ ਮੈਨੂੰ ਤਾਂ ਕੋਈ ਮੁੰਡਾ ਮਿਲ ਜੇ ਬੰਦਾ, ਵੀ ਮੈਂ ਤਾਂ ਚੱਲ ਵਿਆਹ ਵੀ ਕਰਾਉਣ ਤਿਆਰ ਆ, ਚੱਲ ਉਸੇ ਦੀ ਰਹਿ ਜੂੰ, ਵੀ ਮੈਂ ਤਾਂ ਹੁਣ ਬੇਵਾਰਸ ਹੋਈ ਫਿਰਦੀ ਹਾਂ। ਉਹ ਕਹਿੰਦੀ ਵੀ ਤੂੰ ਕਰਾ ਲੈ। ਉਹ ਕਹਿੰਦਾ ਮੈਂ ਤਾਂ ਵਿਆਹਿਆ ਹੋਇਆ, ਵੀ ਮੈਂ ਤਾਂ ਕਰਾਉਣਾ। ਕਹਿੰਦੀ ਤੇਰਾ ਭਾਈ ਭੂਈ ਹੋਊ ਕੋਈ, ਵੀ ਉਹਦੇ ਨਾਲ ਵਗ ਜੂੰ, ਮੈਂ ਤਾਂ ਉਹਦੇ ਵੀ ਵਗ ਜੂੰ। ਉਹ ਕਹਿੰਦਾ ਭਾਈ ਮੇਰਾ ਨਿਆਣਾ ਹਜੇ, ਉਹਨੂੰ ਵੀ ਨਹੀਂ ਲੈਂਦੇ ਅਸੀਂ। ਕਹਿੰਦੀ ਚੰਗਾ ਚੱਲ ਫਿਰ ਘੋੜੀ ਤੇ ਬਿਠਾ ਕੇ ਲੈ ਚੱਲ ਇੱਧਰ, ਮੈਂ ਇੱਧਰ ਹੀ ਜਾਣਾ।
ਹਾਂ, ਤੇਰੀ ਮਰਜ਼ੀ ਆ, ਬਹਿ ਜਾ, ਚੱਲ ਉੱਥੇ ਉੱਤਰ ਜੂ। ਕਹਿੰਦੀ ਮੈਂ ਗਾਹਾਂ। ਉਹ ਤਾਂ ਬਹਿ ਗਈ ਮਗਰ।
ਹਾਂ।
ਉਹ ਬਸ ਨਾ ਕਿ ਘੋੜੇ ਤੇ ਵੀ ਜਾਂ ਬੋਤੇ ਤੇ ਜਦੋਂ ਬਹਿੰਦੇ ਆ, ਬੰਦਾ ਹੱਥ ਪਾ ਲੈਂਦਾ ਵੀ ਡਿੱਗ ਡੁੱਗ ਨਾ ਪਈਏ। ਕੋ ਬੋਤੇ ਦੇ ਤਾਂ ਵਿਚਾਲੇ ਘੁਆਂੜ ਜਿਹੀ ਹੁੰਦੀ, ਉਹਨੂੰ ਵੀ ਹੱਥ ਪੈ ਜਾਂਦਾ। ਜਿਹੜੇ ਉੱਤੇ ਕਹਿੰਦੇ ਪਹਿਲੇ ਜ਼ਮਾਨੇ 'ਚ ਕਿ ਬੋਦਾ ਫੜ ਲੈ ਬੋਤੇ ਦਾ, ਉਹਦੇ ਐਡੇ ਐਡੇ ਬਾਲ ਨੇ ਘੁਆਂੜ ਜਿਹੀ ਤੇ ਐਂ ਹੱਥ ਪਾ ਕੇ ਬਹਿ ਜਾਂਦਾ ਮਗਰਲਾ ਬੰਦਾ। ਉਹ ਮਗਰ ਘੋੜੀ ਤੇ ਹੁਣ ਬਹਿ ਗਈ, ਕੋਲੇ ਪਈ ਐਂ ਲੱਕ ਨੂੰ ਹੱਥ ਪਾ ਲਿਆ। ਉਹਨੇ ਤਾਂ ਮੁੰਡੇ ਦਾ ਸ਼ਿਕੰਜੇ ਵਾਂਗੂ ਕੱਸਤਾ, ਐਂ ਘੁੱਟ ਕੇ ਜਾਨ ਨਿਕਲਣ ਵਾਲੀ ਕਰਤੀ। ਬਥੇਰੀਆਂ ਉਹਨੇ ਕੂਹਣੀਆਂ ਕਾਹਣੀਆਂ ਜਿਹੀਆਂ ਮਾਰੀਆਂ, ਕੋਈ ਕਾਹਨੂੰ ਹਟਦੀ ਹੈ। ਉਹਦੀ ਮਾਂ ਦੱਸਦੀ ਹੁੰਦੀ, ਉਹ ਗੱਲ ਭਾਈ ਉਹਦੇ ਯਾਦ ਆ ਗਈ। ਉਹ ਕਹਿੰਦੀ ਵੀ ਜੇ ਕੋਈ ਗੱਲਬਾਤ ਹੋ ਜੇ, ਕੋਈ ਹਵਾ ਬਾਰੇ ਕੋਈ ਜਾਂ ਭੂਤ ਪ੍ਰੇਤ ਜਾਂ ਕੁਛ ਵੀ ਤੈਨੂੰ ਡਰ ਲੱਗੇ, ਵੀ ਉਦੋਂ ਵਾਹਿਗੁਰੂ ਵਾਹਿਗੁਰੂ ਕਰਨ ਲੱਗੇ। ਉਹ ਭਾਈ ਵਾਹਿਗੁਰੂ ਵਾਹਿਗੁਰੂ ਕਰਨ ਲੱਗੇ, ਉਹਨੇ ਛੱਡਤੀ। ਛੱਡ ਕੇ ਕਹਿੰਦਾ ਉੱਤਰ ਘੋੜੀ ਤੋਂ, ਵੀ ਮੈਂ ਚੜਾਉਣ ਭੈਣ ਦੇ, ਮੈਂ ਤਾਂ ਤੈਂ ਘੁੱਟਤਾ ਸੀ। ਤਾਰਤੀ ਉਹ। ਉਹ ਕਹਿੰਦੀ ਤਾਰ ਦੇ, ਚੱਲੂੰ ਤਾਂ ਤੇਰੇ ਮਗਰ ਈ। ਉਹਨੇ ਆਖਿਆ ਬੜਾ ਭੈਣ ਦਾ ਇਹ ਤਾਂ ਕੋਈ ਚੀਜ਼ ਆ ਵੀ। ਚੱਲ ਉਹ ਤਾਰ ਕੇ ਖਹਿੜਾ ਛੁਡਾਇਆ ਉਹ ਵਗ ਗਿਆ। ਜਾ ਕੇ ਗਾਹਾਂ ਕੋਈ ਸਾਧ ਬੈਠਾ ਸੀ ਨਾ, ਤੁਰ ਕੇ ਜਾਂਦਾ ਤੇ ਆਪਣੇ ਡੇਰੇ ਨੂੰ, ਜਿਵੇਂ ਆਪਾਂ ਕਿਤੇ ਜਾਈਏ, ਲੰਮੇ ਲੌਂਗ ਵਾਲੇ ਕੋਈ ਚੀਜ਼ ਵਸਤ ਲੈਣ ਜਾਣਾ ਜਾਂ ਕੋਈ ਐਂ ਦੂਜੇ ਪਿੰਡ ਚੋਂ ਆਇਆ ਸੀ ਕੋਈ ਆਪਦਾ ਲੈ ਕੇ ਸਮਾਨ, ਉਹ ਥੱਕ ਗਿਆ ਵੀ ਬਹਿ ਗਿਆ। ਉਹ ਕਹਿੰਦਾ ਖੜ੍ਹੀਂ ਭਾਈ ਓਏ, ਮੈਨੂੰ ਲੈ ਚੱਲ, ਇੱਧਰ ਨੂੰ ਜਾਣਾ ਮੈਂ ਵੀ। ਉਹ ਡਰੇ ਵੀ ਮੈਂ ਤਾਂ ਕਿਤੇ ਉਹ ਉਹੀ ਨਾ ਆ ਕੇ ਸਾਧ ਬਣ ਕੇ ਬਹਿ ਗਈ ਹੋਵੇ। ਉਹ ਕਹਿੰਦਾ ਯਾਰ ਬਾਬਾ ਮੈਂ ਨਹੀਂ ਬਿਠਾਉਣਾ, ਮੈਨੂੰ ਤਾਂ ਕਾਹਲ ਹੈ। ਕਹਿੰਦਾ ਤੂੰ ਡਰ ਨਾ, ਸੰਤ ਵੀ ਵਧੀਆ ਤੇ ਪਹੁੰਚੀ, ਉਹਨੂੰ ਪਤਾ ਸੀ ਸਾਰਾ। ਕਹਿੰਦਾ ਮੈਨੂੰ ਪਤਾ ਵੀ ਤੇਰੇ ਨਾਲ ਕੀ ਬਣੀ ਆ, ਤੂੰ ਡਰ ਨਾ, ਮੈਂ ਤਾਂ ਸਾਧ ਹੀ ਆ, ਮੈਂ ਤਾਂ ਜਾਣਾ, ਮੈਂ ਤਾਂ ਗਾਹਾਂ ਮੂਹਰੇ ਡੇਰਾ, ਮੈਂ ਉੱਥੇ ਉੱਤਰ ਜੂ, ਡਰ ਨਾ ਤੂੰ। ਵੀ ਮੈਨੂੰ ਪਤਾ ਵੀ ਤੂੰ ਮਗਰ ਤੇ ਵੀ ਤੂੰ ਡਰਿਆ ਹੋਇਆ। ਬਹਿ ਗਿਆ। ਕਹਿੰਦਾ ਫਿਰ ਉਹ ਪੁੱਛਿਆ, ਕਹਿੰਦਾ ਤੇਰੇ ਮਗਰ ਜਨਾਨੀ ਬੈਠੀ ਸੀ? ਕਹਿੰਦਾ ਹਾਂ। ਕਹਿੰਦਾ ਚੱਲ ਕੋਈ ਨਾ, ਕਹਿੰਦਾ ਤੂੰ, ਉਹ ਕਹਿੰਦੇ ਵੀ ਮੈਂ ਤੇਰੇ ਮਗਰ ਹੀ ਫੇਰ ਆਊਂ। ਕਹਿੰਦਾ ਮੈਂ ਤਾਂ ਉਦੋਂ ਡਰਦਾ ਸੀ ਤੇ ਬਿਠਾਉਂਦਾ ਨਹੀਂ ਵੀ ਕਿਤੇ ਉਹੀ ਨਾ ਹੋਵੇ। ਕਹਿੰਦਾ ਨਹੀਂ। ਕਹਿੰਦਾ ਤੂੰ ਐਂ ਕਰ, ਤੂੰ ਡਰ ਨਾ, ਤੈਨੂੰ ਉਹ ਕੁਛ ਨਹੀਂ ਕਰ ਸਕਦੀ। ਉਹਨੇ ਉਹਨੂੰ ਇੱਕ ਮੰਤਰ ਸਿਖਾਇਆ ਤਾ ਵੀ ਆਹ ਤੂੰ ਮੰਤਰ ਪੜ੍ਹਿਆ ਕਰ, ਭਜਨ ਕਰਿਆ ਕਰ ਸ਼ਬਦ, ਵੀ ਤੇਰੇ ਲਵੇ ਨਹੀਂ ਲੱਗੂ, ਤੂੰ ਡਰ ਨਾ। ਕਹਿ ਤਾ ਨਾਲੇ ਉਹਦਾ ਇੰਨਾ ਆ ਗਿਆ ਡੇਰਾ, ਕਹਿੰਦਾ ਵੀ ਉਹ ਡੇਰੇ 'ਚ ਮੈਨੂੰ ਉਤਾਰਿਆ। ਉਤਾਰ ਤਾ। ਉਹਨਾਂ ਨੇ ਪੁੱਛਿਆ ਵੀ ਚਾਹ ਪਾਣੀ ਪੀ ਲਿਆ? ਕਹਿੰਦਾ ਜੀ ਬਸ ਚਾਹ ਚੂਹ ਤਾਂ ਕੁਛ ਨਹੀਂ। ਕਹਿੰਦਾ ਬਸ ਇਹ ਨਾ ਭੁੱਲੀਂ, ਤੈਨੂੰ ਕੋਈ ਕੁਛ ਨਹੀਂ ਤੈਨੂੰ ਕਰ ਸਕਦਾ। ਕਹਿੰਦਾ ਚੰਗਾ। ਜਿਉਂ ਤੁਰਿਆ ਗਿਆ, ਤੁਰਿਆ ਗਿਆ, ਗਾਹਾਂ ਨਦੀ ਜਿਹੀ ਆ ਗਈ ਇੱਕ। ਉੱਥੇ ਨਦੀ ਤੇ ਸਮਝ ਲਾ ਉਹ ਪਾਰ ਕਰਾਉਣਾ ਤੇ ਮਲਾਹ ਜਾ ਬੇੜੀ ਨਾਲ। ਉਹ ਉੱਥੇ ਖੜ੍ਹ ਗਿਆ ਜਾ ਕੇ। ਉਹ ਵੀ ਭੈਣ ਦੀ ਜਾ ਕੇ ਉੱਥੇ ਬਲਦ ਬਣ ਗਈ।
ਇਹ ਪਲਟਦੀ ਸੀ। ਉਹ ਹੈ ਸੀ ਹੋਣੀ। ਉਹਨੂੰ ਪੂਰੀ ਉਹ ਸੀਗਾ ਹਦਾਇਤ ਵੀ ਉਹ ਬਦਲ ਸਕਦੀ ਸੀ। ਉਹ ਤੋਂ ਉਹਨੂੰ ਤਾਹਾਂ ਤੋਂ ਕਰਾ ਕੇ ਆਈ ਸੀ, ਉਹ ਹੋਣੀ ਸੀ। ਉਹਦਾ ਬਲਦ ਬਣ ਕੇ ਚੰਗੇ ਘੁੰਗਰਾਲ ਘੁੰਗਰੂ ਪਏ, ਘੁੰਗਰੂ, ਟੱਲੀਆਂ, ਬਲਦ ਬਣ ਗਿਆ ਘੋੜੀ ਵਰਗਾ। ਕਹਿੰਦਾ ਬਲਦ ਵੀ ਬੜਾ ਫਿਰਦਾ, ਉਹਨੇ ਤਾਂ ਕੁਛ ਨਹੀਂ, ਉਹਨੇ ਤਾਂ ਕੀ ਕਰਨਾ ਸੀ, ਬੈਠਾ ਰਿਹਾ, ਉਹ ਦੇਖੀ ਗਿਆ। ਤੇ ਟੱਲੀਆਂ ਪਾਈਆਂ ਹੁੰਦੀਆਂ ਸਨ, ਟੱਲੀ ਖੜਕਦੀ ਜਾਂਦੀ, ਅੱਗੇ ਟੱਲੀਆਂ ਵੱਧ ਪਾਉਂਦੇ ਘੁੰਗਰਾਲਾਂ।
ਹਾਂ।
ਸ਼ੌਂਕ ਵੀ ਹੁੰਦਾ ਖੜਕਦੇ, ਤੇ ਗਾਹਾਂ ਜੋ ਖੇਤ ਕੂਤ ਨੂੰ ਜਾਂਦੇ, ਖੜਕਦੀਆਂ ਜਾਂਦੀਆਂ ਟੱਲੀਆਂ ਘੁੰਗਰੂ, ਬੰਦੇ ਨੂੰ ਪਤਾ ਵੀ ਲੱਗਦਾ ਵੀ ਕੋਈ ਹਾਲੀ ਹੋਰ ਆਉਂਦਾ। ਹਨੇਰਾ ਹੁੰਦਾ ਜੋ ਤੜਕੇ ਸੁਨੇਹਾ ਜਾਂਦੇ। ਹਾਲਾ ਕਹਿੰਦੇ ਮਗਰ ਆਉਂਦਾ ਕੋਈ। ਤੇ ਉਹ ਮਲਾਹ ਨੇ ਦੇਖਿਆ ਵੀ ਬਲਦ ਹੀ ਬੜਾ ਸੋਹਣਾ ਫਿਰਦਾ, ਘੁੰਗਰਾਲ ਹੁੰਦੇ ਉਹਦੇ ਗਲ 'ਚ ਪਾਈ ਹੋਈ। ਦੇਖੀ ਹੋਊ ਘੁੰਗਰਾਲ ਕਿ ਦੇਖੀ ਜ਼ਮਾਨੇ 'ਚ ਹੁਣ ਦੇਖੀ ਨਹੀਂ?
ਹੁਣ ਤਾਂ ਬਾਪੂ ਕਿੱਥੇ ਦਿਖਦੀਆਂ ਨੇ।
ਜਮਾਨ ਉਹ ਘੁੰਗਰਾਲ ਹੁੰਦੀ, ਪਟਾ ਜਿਹਾ ਹੁੰਦਾ ਉਹਦਾ ਚੰਮ ਦਾ, ਜਿਵੇਂ ਆਪਣੀ ਲੱਕ ਨੂੰ ਬੰਨ੍ਹਣ ਵਾਲੀ ਪੈਂਟ ਦੇ ਉੱਤੇ ਬੱਧਰੀ ਹੁੰਦੀ ਹੈ। ਉਹਦੇ ਵਿੱਚ ਗਲੀਆਂ ਕੱਢ ਕੱਢ ਕੇ ਘੁੰਗਰੂ ਪਾਏ ਹੁੰਦੇ।
ਹਾਂ, ਠੀਕ ਹੈ, ਠੀਕ ਹੈ, ਦੇਖੀ ਆ।
ਘੁੰਗਰੂਆਂ ਦੇ ਵਿੱਚ ਦੀ ਡੰਡਿਆਂ ਵਿੱਚ ਇੱਕ ਤਾਗਾ ਜਿਹਾ ਕੱਢ ਕੇ ਰੱਸੀ, ਉਹ ਘੁੰਗਰਾਲ ਬਣਾ ਕੇ ਉਹਦੇ ਬਣ ਜਾਂਦੀ, ਕਈ ਘੁੰਗਰੂ ਦੀ ਘੁੰਗਰਾਲ ਬਣ ਜਾਂਦੀ।
ਉਹ ਹੁਣ ਵੀ ਪਾਉਂਦੇ ਨੇ ਉਹ ਗੱਡੀਆਂ ਜੀ।
ਗੱਡੀਆਂ ਵਾਲਿਆਂ ਦੇ ਕੋਲੇ ਹੁੰਦੇ ਆ, ਊਂ ਆਮ ਬਲਦਾਂ ਤਾਂ ਹੁਣ ਬਲਦ ਹੀ ਨਹੀਂ ਜੋੜਦਾ, ਹੁਣ ਬਲਦਾਂ ਤਾਂ ਕਿੱਥੇ ਆ।
ਪਾਉਂਦੇ ਨੇ।
ਇੱਕ ਹੁੰਦੀ ਐਡੀ ਪਿੱਤਲ ਦੀ ਟੱਲੀ, ਉਹ ਕੱਲੀ ਪਾਉਂਦੇ ਨਾਲ, ਉਹ ਵੀ ਉਹਦੇ ਵਿੱਚ ਵੀ ਜੜਦੇ ਜਾਂ ਕੱਲੀ ਵੀ ਪਾਉਂਦੇ। ਉਹ ਬੜੀ ਆਵਾਜ਼ ਦੂਰ ਦੂਰ ਤੱਕ ਸੁਣਦੀ ਨੇ ਜੋ ਖੜਕਦੀ, ਘਰੇ ਵੀ ਖੜਕਦੀ, ਜੇ ਕੋਈ ਚੋਰ ਚਾਰ ਵੀ ਆ ਜਾਂਦਾ, ਪਤਾ ਲੱਗ ਜਾਂਦਾ ਵੀ ਭਾਵੇਂ ਦਾ ਬਲਦ ਖੁੱਲ੍ਹ ਗਿਆ ਯਾਰ, ਜਾਂ ਖੁੱਲ੍ਹ ਗਿਆ ਜਾਂ ਖੋਲ੍ਹ ਲਿਆ, ਖੜਕਦੀ ਉਹ। ਪਰ ਚੋਰ ਤਾਂ ਜਿਹੜੇ ਉਦੋਂ ਵੀ ਜ਼ਿਆਦਾ ਤੇਜ਼ ਹੁੰਦੇ ਤਾਂ ਕੱਖ ਸੁੰਨ ਦਿੰਦੇ। ਜੇ ਕੋਈ ਬਲਦ ਚੋਰੀ ਕਰਨਾ, ਟੱਲੀ 'ਚ ਤਾਂ ਕੱਖ ਫਸਾ ਦਿੰਦੇ, ਖੜਕ ਨੂੰ ਹੀ ਹਟਾ ਦਿੰਦੇ। ਤੇ ਉਹਨੇ ਕੀ ਕਰਿਆ, ਮਲਾਹ ਨੇ ਤਾਂ ਬਲਦ ਫੜ ਲਿਆ ਉਹ, ਵੀ ਗਾਹਾਂ ਆਪਾਂ ਵੇਚ ਬੂਚ ਦੇਵਾਂਗੇ। ਉਹਨਾਂ ਦਾ ਫੜ ਕੇ ਮੈਂ ਉਹਨਾਂ ਵਿੱਚ ਚੜ੍ਹਾ ਲਿਆ, ਪੰਜ ਸੱਤ ਬੰਦੇ ਚੜ੍ਹਾ ਲਏ, ਲੈ ਹੱਕ ਤੀ ਬੇੜੀ। ਜਦੋਂ ਹੱਕ ਤੀ, ਜਦੋਂ ਨਦੀ ਦੇ ਵਿਚਾਲੇ ਜੇ ਬਾਗੀ, ਬਲਦ ਤਾਂ ਲੱਗ ਗਿਆ ਟੱਪਣ, ਮਾਰੇ ਛਾਲ, ਹੁਣ ਬਲਦ ਦੇ ਲਵੇ ਕੌਣ ਲੱਗੇ? ਭੀਸਰ ਗਿਆ ਉਹ ਬਲਦ, ਭੀਸ ਗਿਆ ਭੈਣ ਦਾ ਪਾ ਤਿਆ ਬੀੜਾ, ਪਲਟਾ ਤੀ ਉਹਨੇ ਤਾਂ ਬੇੜੀ। ਵਿੱਚ ਹੀ ਡੋਬਤਾ ਨੇ, ਵਿੱਚ ਹੀ ਮਲਾਹ ਡੋਬਤਾ, ਵਿੱਚ ਹੀ ਸਵਾਰੀਆਂ ਡੋਬਤੀਆਂ, ਵਿੱਚ ਹੀ ਪਲਟਾ ਤੀ। ਆਪ ਨਿਕਲ ਕੇ ਪਾਰ ਗਿਆ, ਬਾਹਰ ਆ ਗਿਆ ਸਾਂ ਤਿਰ ਕੇ। ਉਹਨੇ ਆਖਿਆ ਵੀ ਬੜਾ ਭੈਣ ਨੇ ਆਹ ਤਾਂ ਗੱਲ ਹੋਈ ਹੋ ਵੀ ਆ ਡਬੋਤੀ। ਗਾਹਾਂ ਗਾਈਂ ਬਣ ਗਈ, ਸੂਈ ਹੋਈ, ਐਡਾ ਲੇਵਾ, ਵਧੀਆ ਸੋਹਣੀ ਬਹਿੜੀ, ਤਾਜੀ ਸੂਈ। ਕੋਈ ਆਇਆ ਜ਼ਿਮੀਂਦਾਰ ਆਪਣੇ ਵਰਗਾ, ਉਹਨਾਂ ਨੇ ਭਾਈ ਫੜ ਲਈ। ਉਹਨੇ ਫੜੀ ਵੀ ਚੱਲ ਦੁੱਧ ਦੱਧ ਦਿੰਦੀ ਹੋਊ, ਵਧੀਆ ਲੇਵਾ, ਆਪਾਂ ਫੜ ਲੈਂਦੇ ਹਾਂ। ਸੁੰਨੀ ਫਿਰਦੀ ਆ ਗਾਈਂ, ਵਧੀਆ ਸੂਈ ਹੋਈ ਲੱਗਦੀ ਆ। ਘਰੇ ਫੜ ਕੇ ਲੈ ਗਿਆ, ਘਰੇ ਜਾ ਕੇ ਬੰਨ੍ਹਤੀ। ਬੰਨ੍ਹ ਕੇ ਉਹ ਤਾਂ ਜਿਹੜੇ ਕੱਖ ਦੇ ਸਾਰੇ ਤਿੰਨ ਚਾਰ ਡੰਗਰ ਹੋਰ ਤੇ ਸਾਰਿਆਂ ਦੇ ਜੂਠੇ ਕਰਤੇ ਉਹਨੇ। ਜੂਠੇ ਕਰਕੇ ਆਪ ਖੁੱਲ੍ਹ ਕੇ ਪਾਰ ਆਈ ਬਾਹਰੇ।
ਅੱਛਾ।
ਉਹ ਜਿਹੜੇ ਡੰਗਰ ਨੂੰ ਕੱਖ ਪਾ ਦੇਣ, ਐਂ ਤਾਂ ਉਹੀ ਮਰ ਜਾ, ਤਿੰਨ ਚਾਰ ਡੰਗਰ ਮਾਰਤੇ ਉਹਦੇ।
ਅੱਛਾ।
ਹਾਂ, ਉਹ ਫਿਰ ਉੱਥੋਂ ਉਹਨੇ ਆਖਿਆ ਵੀ ਹੁਣ ਆਪਾਂ ਵੀ ਚੱਲੀਏ ਯਾਰ ਇੱਥੋਂ, ਵੀ ਇਹ ਤਾਂ ਉਹੀ ਸੀ ਜਿਹਨੇ ਪਲਟਾਤੀ, ਆਪਾਂ ਵੀ ਚੱਲ ਹੁਣ ਪਿਛਲਾ ਗੇੜਾ ਜਾ ਵੀ ਹੁਣ ਤਾਂ ਇਹ ਜਾਊਗਾ। ਉਹ ਚੜ੍ਹ ਕੇ ਘੋੜੇ ਤੇ ਗਾਹਾਂ ਤੁਰ ਪਿਆ। ਗਾਹਾਂ ਜਾਂਦੇ ਨੂੰ ਫਿਰ ਜਨਾਨੀ ਬਣ ਗਈ। ਜਨਾਨੀ ਬਣੀ ਹੋਈ, ਉਹਨੇ ਦੇਖਿਆ ਵੀ ਉਹ ਖੜ੍ਹੀ ਹੈ। ਆਪ ਤਾਂ ਉਹ ਲੰਘ ਗਿਆ ਕੋਲ ਦੀ, ਉਹਨੇ ਕਿਹਾ ਤੀ, ਕਹਿੰਦੇ ਮਗਰ ਲੱਗ ਗਈ ਉਹਦੇ। ਉਹਨੂੰ ਤਾਂ ਕੁਛ ਨਾ ਕਿਹਾ, ਉਹਨੇ ਤਾਂ ਆਪਦਾ ਸ਼ਬਦ ਸ਼ੁਰੂ ਕਰ ਲਿਆ। ਮਗਰ ਮਗਰ ਤੁਰੀ ਜਾਵੇ। ਮੂਹਰੋਂ ਆਪਦੇ ਖੇਤ ਨੂੰ ਆਉਂਦੇ ਦੋ ਭਾਈ, ਉਹ ਉਹਨਾਂ ਨੂੰ ਖੜ੍ਹ ਗਈ। ਉਹਨੇ ਘੋੜੀ ਵੀ ਗਾਹਾਂ ਰੋਕ ਲਈ, ਬਹਿ ਗਿਆ, ਪਾਣੀ ਪੂਣੀ ਪੀਣ ਲੱਗ ਗਿਆ, ਦਮ ਲੈਣ ਲੱਗ ਗਿਆ ਵੀ ਦੇਖਾਂ ਕੀ ਕਰੂ। ਉਹਨਾਂ ਨੂੰ ਕਹਿੰਦੀ ਵੀ ਬੁਲਾ ਲਿਆ ਉਹਨਾਂ ਨੂੰ। ਉਹ ਕਹਿੰਦੇ ਵੀ ਤੂੰ ਕਿੱਧਰ ਜਾਂਦੇ ਹੋ ਵੀ ਆਏ? ਕਹਿੰਦੀ ਮੈਂ ਤਾਂ ਕਿੱਧਰ ਜਾਣਾ ਵੀ ਮੇਰੇ ਤਾਂ ਘਰ ਵਾਲਾ ਨਦੀ 'ਚ ਡੁੱਬ ਗਿਆ। ਵੀ ਮੈਂ ਤਾਂ ਹੁਣ ਐਂ ਕਹਿੰਦੀ ਹਾਂ ਵੀ ਚੱਲ ਜੇ ਮੈਨੂੰ, ਮੈਂ ਤਾਂ ਕਿਹਾ ਵੀ ਕੋਈ ਮਿਲ ਜੇ ਵਿਆਹ ਕਰਾ ਲਾਂ, ਮੈਂ ਆਪਦਾ ਤਾਂ ਟਾਈਮ ਲੰਘਾਵਾਂ। ਉਹ ਤਾਂ ਹੁਣ ਡੁੱਬ ਗਿਆ, ਵੀ ਮੈਂ ਕਿੱਧਰ ਜਾਊਂ ਹੁਣ, ਮੇਰਾ ਹਾਲ ਨਹੀਂ ਹੁਣ ਕੋਈ ਹੀਲਾ। ਉਹ ਕਹਿੰਦੀ ਵੀ ਤੁਸੀਂ ਦੋ ਜਣੇ ਚੱਲ ਤੁਸੀਂ ਤੁਹਾਡੇ ਨਾਲ ਕਰਾ ਲੈਂਦੇ ਇੱਕ ਨਾਲ। ਕਹਿੰਦਾ ਚੱਲ ਕਰਾ ਲੈ। ਵੱਡੇ ਨੂੰ ਕਹਿੰਦਾ ਵੀ, ਕਹਿੰਦਾ ਮੈਂ ਕਰਾ ਲੈਣਾ। ਕਹਿੰਦਾ ਚੱਲ ਤੂੰ ਕਰਾ ਲੈ। ਉਹਨਾਂ ਨੇ ਆਖਿਆ ਚੱਲ ਰੋਟੀ ਪੱਕਦੀ ਹੋ ਗਈ, ਲੈ ਚੱਲਾਂਗੇ, ਵੀ ਐਂ ਹੁੰਦਾ ਵਿਆਹ ਤਾਂ। ਜਦੋਂ ਗਾਹਾਂ ਉਹਨਾਂ ਨਾਲ ਤੁਰ ਗਈ, ਉਹ ਵੀ ਬੈਠਾ ਥੋੜ੍ਹੀ ਦੂਰ ਜਾ ਕੇ ਕਹਿੰਦੀ ਤੇਹ ਲੱਗੀ ਹੈ, ਪਾਣੀ ਲਓ। ਕਹਿੰਦੇ ਪਾਣੀ ਤਾਂ ਉਰੇ ਜਾ ਲਵੇ ਲਾਉਣੇ ਹੈ ਨਹੀਂ, ਵੀ ਆ ਉਹ ਨਦੀ 'ਚ ਹੀ ਆ, ਉਹ ਤਾਂ ਦੂਰ ਆ। ਕਹਿੰਦੀ ਫਿਰ ਉੱਥੋਂ ਲਿਆ ਵੀ ਤੇਹ ਲੱਗੀ ਹੈ। ਉਹ ਦੋ ਜਣੇ ਬਹਿ ਗਏ, ਵੱਡਾ ਭਾਈ ਪਾਣੀ ਲੈਣ ਵਗ ਗਿਆ। ਪਾਣੀ ਹੁਣ ਕਾਹ 'ਚ ਲਿਆਵੇ? ਉਹ ਜਾਲੀ ਨੂੰ ਕਹਿੰਦਾ ਯਾਰ ਮੈਂ ਪਾਣੀ ਲਿਆਉਣਾ ਸੀ, ਸਾਡੇ ਘਰ ਵਾਲੀ ਤਿਹਾਈ ਮਰਦੀ ਹੈ, ਵੀ ਪਾਣੀ ਕਾਹ 'ਚ ਲਿਆ, ਕੋਈ ਹੈ ਨਹੀਂ ਭਾਂਡਾ। ਉਹ ਕਹਿੰਦਾ ਮੇਰੇ ਲਈ ਤਾਂ ਕਿਹੜਾ ਭਾਂਡਾ ਹੋਣਾ। ਕਹਿੰਦਾ ਤੇਰਾ ਇੰਤਜ਼ਾਮ ਕਰ ਦੇਣਾ। ਐਂ ਦਰਖਤਾਂ ਦੇ ਬੇਲ ਤੇ ਕੱਦੂ ਦੀ ਬੇਲ ਚੜ੍ਹੀ ਤੇ ਉਹ ਐਡੇ ਐਡੇ ਕੱਦੂ ਪੱਕੇ ਹੋਏ ਸੀ। ਉਹਨੇ ਢਾਂਗੇ ਨਾਲ ਇੱਕ ਲਾਹ ਕੇ ਵੱਢ ਕੇ ਇੰਨਾ ਕੁ ਉਹਦਾ ਕੱਦੂ ਦਾ ਉਤਾਂਹ ਤੋਂ ਮੂੰਹ ਜਿਹਾ ਕਰਕੇ ਵਿੱਚੋਂ ਕੱਢ ਕੇ ਉਹਦਾ ਗੁੱਤ ਗਾਦੀ ਧੋ ਕੇ ਸਮਾਰ ਕੇ ਕਹਿੰਦਾ ਲੈ ਭਰ ਕੇ ਲੈ ਜਾ, ਤੇਰਾ ਡੰਗ ਲਹਿ ਜੂ। ਉਹ ਜਦੋਂ ਉਹ ਲੈ ਕੇ ਗਿਆ, ਉਹ ਉਹਨੂੰ ਕਹਿੰਦੀ ਵੀ ਉਹ ਕੌਣ ਹੈ? ਕਿ ਮੇਰਾ ਭਾਈ ਹੈ। ਚੱਲ ਉਹਨੂੰ ਛੱਡ, ਕਹਿੰਦੀ ਮੈਂ ਤਾਂ ਤੇਰੇ ਨਾਲ ਵੀ ਵਿਆਹ ਕਰਾ ਲੈਣੀ ਆ। ਉਹ ਕਹਿੰਦਾ ਮੈਂ ਤਾਂ ਨਹੀਂ ਕਰਾਉਣਾ, ਚੱਲ ਇੱਕ ਨਾਲ ਹੋ ਗਿਆ ਵੀ ਚੱਲ ਉਹੀ ਠੀਕ ਆ, ਵੱਡਾ ਉਹ। ਕਹਿੰਦੀ ਨਾ, ਵੱਡੇ ਬੁੱਢੇ ਨਾਲ ਮੇਰਾ ਕੋਈ ਲਿੰਕ ਨਹੀਂ, ਉਹਦੇ ਨਾਲ ਕੀ ਆਨੰਦ ਭਲਾਏ ਨੇ। ਕਹਿੰਦਾ ਨਾ ਵੀ ਮੈਂ ਨਹੀਂ। ਉਹ ਤਾਂ ਬਈ ਉਹ ਤੋਂ ਆਉਂਦੇ ਆਉਂਦੇ ਤੋਂ ਪਹਿਲਾਂ ਹੀ ਤੂੜੀਆਂ ਜਿਹੀਆਂ ਭੰਨ ਲਿਆ ਮੇਰੇ ਸਾਲੇ ਨੇ, ਚੁੰਨੀ ਚੱਪੇ ਜਿਹੇ ਪਾੜ ਕੇ ਮਾਰੀ। ਜਦੋਂ ਆਇਆ ਕਹਿੰਦਾ ਕੀ ਗੱਲ ਆ? ਕਹਿੰਦੀ ਆਹ ਦੇਖ ਲੈ ਤੇਰਾ ਭਾਈ ਹੈ? ਕਿ ਹਾਂ। ਮੇਰੇ ਤਾਂ ਮੇਰੀ ਬੇਇੱਜ਼ਤੀ ਕਰਤੀ ਤੇਥੋਂ ਬਾਅਦ। ਉਹ ਕਹਿੰਦਾ ਹੈਂ? ਉਹ ਕਹਿੰਦਾ ਬਾਈ ਊਈਂ ਕਰਦੀ ਆ, ਮੈਂ ਤੈਨੂੰ ਕੁਛ ਨਹੀਂ ਕਿਹਾ, ਆਪ ਹੀ ਪਾੜੇ ਨੇ। ਉਹ ਹੁਣ ਕਦ ਮੰਨਦਾ ਬੰਦਾ? ਭੈਣ ਜਾਨੀਆਂ ਲੜਾ ਤੇ ਦੋਨਾਂ ਨੇ ਖਿੱਚ ਲਿਆ ਡਾਂਗਾਂ ਉਧਰ ਉਧਰ ਹੀ। ਉਹ ਉਹਦੇ ਮਾਰੇ ਚੂਕਣੇ 'ਚ ਉਹਦੇ ਮਾਰੇ, ਇੱਕ ਫੱਟੜ ਹੋ ਗਿਆ, ਇੱਕ ਦੀ ਮੌਤ ਹੋ ਗਈ, ਜ਼ਿਆਦਾ ਸੱਟ ਲੱਗੀ। ਘੋੜੀ ਵਾਲਾ ਦੇਖਦਾ ਵੀ ਮੇਰੇ ਸਾਲੇ ਨੇ ਉਹ ਮਰਵਾ ਤੇ ਉਹ ਦੋ ਬੰਦੇ, ਉਹ ਵੀ ਮਰ ਗਿਆ, ਬਸ ਸੱਟ ਲੱਗੀ ਉਹਦੇ ਵੀ, ਦੋਨੇ ਭਾਈ ਉਹ ਮਰਵਾ ਤੇ। ਉਹ ਫਿਰ ਉੱਥੋਂ ਫਿਰ ਘੋੜੀ ਵਾਲੇ ਨੇ ਆਖਿਆ ਚੱਲ ਇੱਥੋਂ ਯਾਰ ਚੱਲੀਏ, ਭੈਣ ਚੋਦ ਨੇ ਉਹ ਮਰਵਾ ਤੇ ਦੋ ਬੰਦੇ ਤਾਂ ਉਹੀ ਹੈ।
ਤੁਰਿਆ ਗਿਆ, ਤੁਰਿਆ, ਫਿਰ ਉਹਨੂੰ ਕਹਿੰਦਾ ਵੀ ਤੂੰ ਹੈ ਕੌਣ, ਤੂੰ ਮੈਨੂੰ ਐਂ ਤਾਂ ਦੱਸ ਦੇ। ਘੋੜੀ ਵਾਲਾ ਕਹਿੰਦਾ, ਮੁੰਡਾ ਕਹਿੰਦਾ ਜਿਹੜਾ ਵਪਾਰ ਕਰਨ ਗਿਆ ਤੇ ਉਹਨੂੰ ਵਪਾਰ ਕਿਹੜਾ ਕਰਦਾ, ਉਹਨੇ ਉਸੇ ਨੇ ਗਲੀ ਗੇੜਾ ਪਾ ਰੱਖਿਆ। ਉਹ ਕਹਿੰਦੀ ਤੈਂ ਮੈਥੋਂ ਕੀ ਲੈਣਾ, ਤੂੰ ਆਪਦਾ ਜਾ। ਕਹਿੰਦਾ ਨਾ ਜਾ, ਦੱਸ ਦੇ। ਕਹਿੰਦੀ ਮੈਂ ਤਾਂ ਹੋਣੀ ਆ, ਇਹਨੂੰ ਨਹੀਂ ਪਤਾ ਹੋਣੀ ਆ ਮੈਂ, ਇਹਨਾਂ ਦੀ ਮੌਤ ਹੀ ਕਹਿੰਦੀ ਇਹ ਕਿਸੇ ਬਹਾਨੇ ਨਾਲ ਮਾਰਨੇ ਮਾਰਨੇ ਤੇ ਇਹਨਾਂ ਦਾ ਸਮਾਂ ਆ ਗਿਆ ਸੀ, ਇਹ ਮੈਂ ਬਸ ਇਹਨਾਂ ਦੀ ਟੱਕਰ ਕਰਾਤੀ, ਮਰ ਗਏ। ਉੱਥੇ ਉਹਨਾਂ ਦੀ ਵੀ ਮੌਤ ਹੋਣੀ ਤੇ ਹੋਣੀ ਨਦੀ 'ਚ ਇਕੱਠੇ ਤੇ ਉਹ ਕਿਸੇ ਬਹਾਨੇ ਨਾਲ ਮਾਰਨੀ ਮਾਰਨੇ ਤੇ। ਆਪਾਂ ਨੂੰ ਹੁਣ ਵੀ ਆਪਾਂ ਨੂੰ ਐਂ ਲੱਗਦਾ ਵੀ ਕਿਸੇ ਨੂੰ ਅਟੈਕ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ, ਕੋਈ ਹੀਲਾ ਤਾਂ ਇਹੋ ਜਿਹਾ ਹੀ ਬਣਦਾ, ਚਾਂਸ ਬਣ ਜਾਂਦਾ। ਉਹ ਐਂ ਹੋ ਜਾਂਦਾ ਵੀ ਉਹ ਗੱਡੀ ਥੱਲੇ ਆ ਗਿਆ ਜਾਂ ਫੇਟ ਮਾਰ ਗਿਆ, ਕੋਈ ਹੁੰਦਾ ਚਾਂਸ ਹੈ ਜੇ। ਕਹਿੰਦੇ ਉਹਨਾਂ ਦੀ ਵੀ ਕਾਲ ਤੀ, ਉਹਨਾਂ ਨੇ ਵੀ ਮਰਨੇ ਮਰਨਾ ਤੇ ਉਹ ਮੈਂ ਫਿਰ ਉੱਥੇ ਡੁਬੋ ਕੇ ਮਾਰਤੇ। ਉਹਦੇ ਡੰਗਰਾਂ ਮੈਸਾਂ ਦਾ ਆ ਤੇ ਉਹ ਵੀ ਮੈਂ ਮਾਰ ਕੇ ਆਈਆਂ। ਫਿਰ ਕਹਿੰਦਾ ਫਿਰ ਮੈਨੂੰ ਕਹਿੰਦੀ ਛੱਡੂ ਮੈਂ ਹਰੇਕ ਨੂੰ ਮਾਰਨੀ ਮਾਰਨਾ ਜਦੋਂ ਸਮਾਂ ਆ ਗਿਆ। ਕਹਿੰਦਾ ਮੇਰਾ ਸਮਾਂ ਫਿਰ ਕਦੋਂ ਕੁ ਨੂੰ ਆਊ ਉਹ ਦੱਸ। ਕਹਿੰਦੀ ਤੈਂ ਕੀ ਲੈਣਾ, ਤੂੰ ਆਪਦਾ ਕੰਮ ਕਰ, ਤੇਰਾ ਹਜੇ ਰਹਿੰਦਾ ਕੰਮ ਉਮਰ, ਤੂੰ ਆਪਦਾ ਆਰਾਮ ਕਰ, ਤੈਂ ਕੀ ਪੁੱਛਣਾ ਜੇ ਦੱਸਤਾ। ਕਹਿੰਦੀ ਤੈਨੂੰ ਉਹ ਦੁੱਖ ਹੀ ਨਹੀਂ ਝੱਲੇ ਜਾਣੇ। ਕਹਿੰਦਾ ਨਾ ਦੱਸ ਦੇ, ਕੁਛ ਨਹੀਂ ਹੁੰਦਾ। ਕਹਿੰਦੀ ਤੈਨੂੰ 10 ਸਾਲਾਂ ਨੂੰ ਮਾਰੂੰਗੀ, ਤੇਰੀ 10 ਸਾਲਾਂ ਦੀ ਉਮਰ ਹੈਗੀ, ਉਦੋਂ ਬਾਅਦ ਤੈਨੂੰ ਮਾਰੂੰ। ਕਹਿੰਦਾ ਅੱਛਾ, ਇੰਨੇ ਦਿਨਾਂ 'ਚ ਉਹ ਤੋਂ ਉਹੀ ਚਿੰਤਾ ਹੋ ਗਈ ਬੜਾ ਭੈਣ। ਕਹਿੰਦੀ ਕਿਤੇ ਭੱਜ ਲਈ, ਕਿਤੇ ਵਗ ਜੀ, ਉਸ ਦਿਨ ਨੂੰ ਤੈਨੂੰ ਖਤਮ ਕਰ ਦੇਣਾ। ਉਹਨੇ ਆਖਿਆ ਬੜਾ, ਉਹਨੇ ਆਖਿਆ ਵੀ ਚੱਲ ਹੁਣ ਤਾਂ ਯਾਰ ਕਿਹੜਾ ਵਪਾਰ ਵਪੂਰ ਕਰਾਂਗੇ, ਇਹਦਾ ਹੀਲਾ ਬਣਾ ਇਹਦਾ, 10 ਸਾਲ ਤਾਂ ਆ ਗਏ। ਉਹਨੇ ਜਾ ਕੇ ਘੋੜੀ ਤਾਂ ਭਈ ਘਰੇ ਛੱਡਤੀ ਲਪੇਟ ਕੇ ਰੱਸਾ ਫਿਰਨੀ ਤੇ ਆਪ ਪਿੱਛੇ ਮੁੜਿਆ। ਉਹ ਭਾਲਦੇ ਫਿਰਨ ਵੀ ਖਮਣੀ ਕਿੱਧਰ ਗਿਆ, ਘੋੜੀ ਬੰਨ੍ਹ ਲਈ ਵੀ ਚੱਲ ਆ ਜੂ। ਉਹ ਦੱਸਤਾ ਕਿਸੇ ਨੇ ਵੀ ਇੱਥੇ ਉਹ ਹੈਗਾ ਤਾਂ ਉਹ ਉੱਤੇ ਤਾਂ ਉਹੀ ਬੈਠਾ ਹੁੰਦੀ ਵੀ ਇੱਧਰ ਵਾਪਸ ਮੁੜ ਗਿਆ। ਉਹ ਤਾਂ ਉਹਦਾ ਤੁਰਿਆ ਗਿਆ, ਤੁਰਿਆ ਗਿਆ, ਉਹਦਾ ਮੂਹਰੇ ਦੋ ਸਾਧ ਤੇ ਉਹਦਾ ਉਹਨਾਂ ਲਵੇ ਵਗ ਗਿਆ ਡੇਰੇ 'ਚ, ਉਹਨਾਂ ਦੇ ਡੇਰੇ 'ਚ ਸਾਧਾਂ ਦੇ। ਕਹਿੰਦੇ ਆ ਬਈ, ਕਹਿੰਦਾ ਜੀ ਆ ਗਿਆ। ਹਾਂ ਜੀ, ਮੈਨੂੰ ਕੋਈ ਜੁਗਤ ਦੱਸੋ। ਐਂ ਤਾਂ ਮੈਨੂੰ ਹੋਣੀ ਨੇ ਕਿਹਾ ਵੀ ਤੈਨੂੰ 10 ਸਾਲ ਨੂੰ ਮਾਰੂ, ਵੀ 10 ਸਾਲ ਦਾ ਕਹਿੰਦਾ ਹੁਣ ਆ ਜਾਣਗੇ। ਕਹਿੰਦੇ ਇਹਦਾ ਇਹੀ ਹੈ, ਹੁਣ ਤਾਂ ਜਿਹੜੀ ਉੱਤੋਂ ਲਿਖੀ ਆ ਵੀ ਉਹ ਹੋਣੀ ਹੋਣੀ ਆ, ਕੰਮ ਤਾਂ ਹੋਊਗਾ। ਉਹ ਆਇਆ ਵੀ ਤੂੰ ਮਾੜਾ ਮੋਟਾ ਵੱਧ ਘੱਟ ਸਕਦਾ, ਵੱਧ ਸਕਦਾ, ਜੇ ਤੂੰ ਨਾ ਹਰ ਵਕਤ ਨਾਮ ਜਪੇਗਾ ਫੇਰ ਛੁਟਕਾਰਾ ਹੋ ਸਕਦਾ ਕੁਛ ਨਾ ਕੁਛ। ਜੇ ਤਾਂ ਜਿਉਣਾ ਹੈ, ਨਾਮ ਜਪਣਾ ਪਊ ਪੂਰਾ। ਕਹਿੰਦਾ ਜਪ ਲਾਂਗੇ ਜੀ, ਮੈਨੂੰ ਦੱਸੋ। ਉਹਨਾਂ ਨੇ ਦੱਸਤਾ ਵੀ ਭਾਈ ਐ ਨਾਮ ਜਪਣਾ, ਐਨਾ ਜਪ, ਪੂਰਾ ਮਨ ਚਿੱਤ ਲਾ ਕੇ ਜਦੋਂ ਜਪੇਗਾ ਤੇਰਾ ਫੇਰ ਤੇਰਾ ਤੈਨੂੰ ਕੁਛ ਨਹੀਂ ਕਰ ਸਕਦੀ। ਕਹਿੰਦਾ ਜੀ ਚੰਗਾ। ਉਹ ਕਹਿੰਦਾ ਚੰਗਾ ਜੀ, ਮੈਂ ਤਾਂ ਜਦੋਂ ਲੋੜ ਹੋਊ ਮੈਂ ਆਪੇ ਬਾਹਰ ਖੋਲ ਲਿਆ ਕਰੂੰ, ਤੁਸੀਂ ਨਾ ਮੈਨੂੰ ਹਾਕਾ ਮਾਰਿਓ। ਉਹ ਤਾਂ ਮੰਨ ਗਿਆ, ਡਰਦਾ ਭਾਈ ਨਾਮ ਜਪਣ।
ਹੌਲੀ ਹੌਲੀ ਉਹਦਾ ਪੂਰਾ ਮਨ ਚਿੱਤ ਲੱਗਣ ਲੱਗ ਗਿਆ, ਸਾਰਾ ਸਾਰਾ ਦਿਨ ਹੀ ਜਪੀ ਜਾਇਆ ਕਰੇ। 10 ਸਾਲਾਂ 'ਚ ਤਾਂ ਉਹਨੇ ਬਹੁਤ ਜ਼ਿਆਦਾ ਨਾਮ ਜਪਿਆ। ਪਰਮਾਤਮਾ ਨਾਲ ਵੀ ਫਿਰ ਉਹਦਾ ਮੇਲ ਹੋ ਗਿਆ ਜਦੋਂ ਉਹਨੇ ਮਨ ਚਿੱਤ ਲਾ ਕੇ ਮਰਿਆ। ਰੂਹ ਉੱਥੇ ਹੋਇਆ ਕਰੇ, ਸਰੀਰ, ਰੂਹ ਸੱਚਖੰਡ 'ਚ ਹੋਇਆ ਕਰੇ। ਇੰਨਾ ਪੂਰਾ ਨੀਲ ਹੋ ਗਿਆ ਪਰਮਾਤਮਾ ਦੇ ਨਾਲ, ਇੱਕ ਮਿੱਕ ਹੋ ਗਿਆ। ਉਹ ਫਿਰ ਉਹਦਾ ਜਦੋਂ ਸਮਾਂ ਆ ਗਿਆ, ਕਹਿੰਦਾ ਜੀ 15 ਕੁ ਦਿਨ ਰਹਿ ਗਏ। ਉਹ ਸੰਤਾਂ ਨੂੰ ਕਹਿੰਦਾ, ਤੂੰ ਡਰ ਨਾ, ਕਹਿੰਦਾ ਤੈਨੂੰ ਕੁਛ ਨਹੀਂ ਕਰ ਸਕਦੀ। ਉੱਤੋਂ ਭੇਜਿਆ ਫਿਰ ਧਰਮਰਾਜ ਨੇ ਵੀ ਜਾਓ ਲਿਆਓ ਪਕੜ ਕੇ, ਉਹਦਾ ਪੂਰਾ ਹੋ ਗਿਆ ਟਾਈਮ। ਹੋਣੀ ਆ ਗਈ, ਜਮਦੂਤ ਆ ਗਏ। ਉਹ ਜਦੋਂ ਆ ਗਏ ਉਹਦੇ ਕੋਲੇ, ਉਹ ਆਪ ਤਾਂ ਸਰੀਰ ਬੈਠਾ ਨਾਮ ਜਪੀ ਜਾਂਦਾ, ਰੂਹ ਉਹਦੀ ਤਹਾਂ। ਉਹ ਹੁਣ ਕਹਿੰਦੇ ਵੀ ਇਹਦਾ ਰੂਹ ਤਾਂ ਇਹਦੀ ਹੈ ਹੀ ਨਹੀਂ, ਇਹ ਬੰਦੇ ਨੂੰ ਕਿਵੇਂ ਲੈ ਜਾਵਾਂਗੇ, ਇਹ ਤਾਂ ਬੰਦਾ ਤਾਂ ਜਾ ਨਹੀਂ ਸਕਦਾ। ਵੀ ਰੂਹ ਸੱਚਖੰਡ ਚ ਹੈ, ਕਹਿੰਦੇ ਆਪਾਂ ਨੂੰ ਹੀ ਭੇਜ ਦਿੰਦਾ। ਉਹ ਫੇਰ ਗਏ। ਹਾਂ, ਉਹ ਕਹਿੰਦਾ ਵੀ ਧਰਮਰਾਜ ਕਹਿੰਦਾ ਲਿਆਏ ਨਹੀਂ। ਕਹਿੰਦੀ ਲਿਆਈਏ ਕਿੱਥੋਂ, ਰੂਹ ਤਾਂ ਉਹਦੀ ਸੱਚਖੰਡ ਚ ਉਰੇ ਹੈ, ਬੰਦਾ ਬੈਠਾ ਇਕੱਲਾ ਉੱਥੇ, ਰੂਹ ਤਾਂ ਉਹਦੀ ਹੈ ਨਹੀਂ, ਰੂਹ ਹੀ ਪਕੜਨੀ ਸੀ। ਹੁਣ ਵੀ ਤੇ ਆਤਮਾ ਨੂੰ ਫੜ ਕੇ ਜਾਂਦੇ ਨੇ, ਬੰਦਾ ਤਾਂ ਰਹਿੰਦਾ ਇੱਥੇ, ਬੰਦੇ ਦਾ ਸਰੀਰ ਖਤਮ ਹੋ ਜਾਂਦਾ, ਵਿੱਚੋਂ ਆਤਮਾ ਨਿਕਲ ਗਈ, ਸਰੀਰ ਖਤਮ। ਕਹਿੰਦੀ ਆਤਮਾ ਤਾਂ ਉਹਦੀ ਇੱਥੇ ਹੈ, ਸੱਚਖੰਡ 'ਚ ਹੈ। ਕਹਿੰਦਾ ਅੱਛਾ, ਫਿਰ ਸੱਚਖੰਡ 'ਚ ਤਾਂ ਫਿਰ ਕਹਿੰਦਾ ਆਪਾਂ ਵੀ ਨਹੀਂ ਜਾ ਸਕਦੇ, ਸੱਚਖੰਡ 'ਚ ਵੀ ਤੁਸੀਂ ਵੀ ਨਹੀਂ ਜਾ ਸਕਦੇ, ਫੇਰ ਨਹੀਂ ਉਹਦਾ ਕੋਈ ਇਲਾਜ ਬਣਦਾ। ਮੈਂ ਉਹਨੂੰ ਭਾਈ ਉਹ ਕੁਛ ਨਾ ਕਰ ਸਕੀ। ਜਦੋਂ ਉਹਨੇ ਨਾਮ ਜਪਿਆ, ਉਹ ਨਾਮ ਜਪਿਆ ਕਿ ਰੂਹ ਉਹਦੀ ਹਾਂ ਹੋਇਆ ਕਰੇ, ਕੁਛ ਨਹੀਂ ਹੋਇਆ ਉਹਨੂੰ। ਫਿਰ ਉਹਨਾਂ ਵੀ ਹੋ ਗਿਆ ਵੀ ਚੱਲ ਆਪਾਂ ਬਚ ਗਏ। ਨਾਮ ਜਪਣ 'ਚ ਹੈ ਤਾਂ ਸੀ ਇੰਨਾ ਅਸਰ, ਜਿਹੜਾ ਵਧੀਆ ਜਪਦਾ, ਜੇ ਹੁਣ ਟੈਂਪਰੇਰੀ ਜਾਂ ਜਪ ਲਿਆ 10-20 ਮਿੰਟ, ਉਹੀ ਚਿੱਤ ਚ ਐਂ ਕਰਦਾ ਵੀ ਆਪਾਂ ਦਾ ਕਿਹਦਾ ਡਰ, ਆਪਾਂ ਤਾਂ ਨਾਮ ਜਪਦੇ ਹਾਂ, ਫਲਾਣਾ ਜਪਦੇ ਹਾਂ। ਨਾਮ ਜਪਿਆ ਕੰਮ ਜ਼ਰੂਰ ਆਉਂਦਾ। ਨਾਮ ਉਹ ਜਪਿਆ ਜਾਂਦਾ ਸਾਧਾਂ ਸੰਤਾਂ ਦੀ, ਚੰਗੇ ਬੰਦਿਆਂ ਦੀ ਸੰਗਤ ਨਾਲ। ਐ ਨਹੀਂ ਹੈ ਵੀ ਊਈਂ ਸੰਗਤ ਵਧੀਆ ਹੋਵੇ, ਮਾੜੀ ਸੰਗਤ ਨਾਲ ਵੀ ਨਹੀਂ ਨਾਮ ਜਪ ਸਕਦਾ। ਜਿਹੀ ਜਿਹੀ ਸੰਗਤ ਉਹ ਹੈ ਜੇ ਉਹਦਾ ਸਾਹਮਣੇ ਕੰਮ ਹੋ। ਦਾਰੂ ਵਾਲੇ ਨਾਲ ਸਿੱਗਾ ਕਰ ਲਿਆ, ਉਹ ਦਾਰੂ ਹੀ ਕਹੂ ਲਾ ਲੈ ਪੇਗ ਜਾਂ ਤੂੰ ਵੀ ਲਾ ਲੈ, ਕੁਛ ਨਹੀਂ ਹੁੰਦਾ। ਜੇ ਨਾ ਵੀ ਪੀਂਦਾ ਹੋਊ, ਉਹਨੂੰ ਕਹੂ, ਆਪ ਨਹੀਂ ਛੱਡ ਸਕਦਾ, ਉਹਨੂੰ ਕਹੂ ਤੂੰ ਲਾ ਕੇ ਤਾਂ ਦੇਖ, ਉਹ ਜੀ ਕਰ ਲੈਂਦਾ। ਬਸ ਉਹ ਸੰਤਾਂ ਲਵੇ ਹੈ ਜਾਂ ਨਵੇਂ ਲੱਗਿਆ, ਉਹਨੂੰ ਮੌਤ ਕੁਛ ਨਹੀਂ ਕਰ ਸਕੀ। ਬਾਅਦ ਚ ਜਦੋਂ ਉਹਦਾ ਵੀ ਸਮਾਂ ਆਇਆ ਹੌਲੀ ਹੌਲੀ, ਫਿਰ ਉਹ ਜਾਣੀ ਜਾਣਾ ਕਿਰਾਂ ਤਾਂ ਬਸ ਵੀ।